ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। YouTube family, ਤੁਹਾਡਾ 3829 ਚੈਨਲ ਤੇ ਬਹੁਤ-ਬਹੁਤ ਸਵਾਗਤ ਆ ਜੀ ਤੇ ਆਸ ਕਰਦੀ ਕਿ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਆ ਤੇ ਮੇਰੇ ਚੈਨਲ ਨੂੰ ਸਪੋਰਟ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਿਹੜੀ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਆ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੀ ਦੱਸਾਂਗੇ? ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸ ਟੌਪਿਕ ਤੇ ਵੀਡੀਓ ਬਣਾਉਣ ਲੱਗੇ ਆ ਵੀ ਜਦੋਂ ਆਪਾਂ ਜ਼ਿੰਦਗੀ 'ਚ ਇਕੱਲੇ ਰਹਿ ਜਾਂਦੇ ਆ, ਜ਼ਿੰਦਗੀ ਦੇ ਵਿੱਚ ਆਪਣਾ ਕੋਈ ਆਸਰਾ ਨਹੀਂ ਹੁੰਦਾ, ਕੋਈ ਸਹਾਰਾ ਨਹੀਂ ਹੁੰਦਾ, ਕੋਈ ਸਾਥ ਨਹੀਂ ਦਿੰਦਾ, ਤੇ ਆਪਾਂ ਕਿਹੜਾ ਪਾਠ ਕਰਨਾ ਜਿਹੜਾ ਪਾਠ ਕਰਕੇ ਆਪਾਂ ਜ਼ਿੰਦਗੀ ਦੀਆਂ ਮੁਸ਼ਕਲਾਂ 'ਚੋਂ ਨਿਕਲ ਸਕਦੇ ਹਾਂ। ਤੇ ਪਹਿਲਾਂ ਤਾਂ ਸਾਰਿਆਂ ਦਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਆ ਜੀ। ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕਰਦੇ ਆ ਤੇ ਕਰਦੇ ਰਹੋ। ਤੁਹਾਡੀ ਸਪੋਰਟ ਦੀ ਆਪਾਂ ਨੂੰ ਜ਼ਰੂਰਤ ਆ ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਕਿਸੇ ਮੁਕਾਮ ਤੇ ਪਹੁੰਚਣਾ। ਤੇ ਜਲਦੀ ਤੋਂ ਜਲਦੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਅੱਗੇ ਤੀਕਰ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਆਪਣੀ ਰਾਏ ਵੀ ਜ਼ਰੂਰ ਦਿਆ ਕਰੋ ਜੇ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਕਮੀ ਲੱਗਦੀ ਹੁੰਦੀ ਹੈ। ਮੈਂ ਬਹੁਤ ਔਖੀ ਹੋ ਕੇ ਵੀਡੀਓ ਬਣਾਉਂਦੀ ਆ। ਪੱਖਾ ਮੇਰਾ ਬੰਦ ਆ ਤੇ ਕਿਉਂਕਿ ਪੱਖੇ ਦੀ ਸ਼ੂਕ ਆਉਂਦੀ ਆ ਫੋਨ ਦੇ ਵਿੱਚ ਤੇ ਤਾਂ ਕਰਕੇ ਮੈਂ ਪੱਖਾ ਬੰਦ ਕਰਕੇ ਵੀਡੀਓ ਬਣਾਉਣ ਲੱਗੀ ਆ। ਤੇ ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੁੰਦੀ ਹੈ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ ਵੀ ਇੱਥੋਂ ਇਹ ਗਲਤ ਆ ਤੇ ਤੁਸੀਂ ਇੱਥੋਂ ਇਹਨੂੰ ਸਹੀ ਕਰੋ, ਜ਼ਰੂਰ ਦੱਸਿਆ ਕਰੋ। ਤੇ ਪਹਿਲੀ ਗੱਲ, ਆਪਾਂ ਕੋਈ ਗਲਤੀ ਕਰਨਾ ਨਹੀਂ ਚਾਹੁੰਦੇ ਕਿ ਚੈਨਲ ਤੇ ਆ ਕੇ ਆਪਾਂ ਕਹਿੰਦੇ ਆ ਕਿ ਆਪਣੀ ਵੀਡੀਓ ਸਹੀ ਹੋਵੇ। ਤੇ ਅੱਜ ਜਿਹੜਾ ਆਪਾਂ ਅੱਜ ਦੇ ਟੌਪਿਕ ਤੇ ਵੀਡੀਓ ਬਣਾਉਣ ਲੱਗੇ ਹਾਂ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜਾ ਪਾਠ ਕਰਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਸਵਰਗ ਬਣਾ ਸਕਦੇ ਆ। ਤੁਸੀਂ ਪਾਠ ਕਰਨਾ ਹੈ ਜੀ ਮੂਲ ਮੰਤਰ ਦਾ। ਸੁਬਾਹ ਉੱਠੋ, ਇਸ਼ਨਾਨ ਕਰੋ ਤੇ ਇਸ਼ਨਾਨ ਕਰਕੇ ਤੁਸੀਂ ਪਾਠ ਸ਼ੁਰੂ ਕਰ ਦਿਓ। ਗੁਰੂ ਘਰੇ ਜਾਓ ਤੇ ਗੁਰੂ ਘਰੇ ਜਾ ਕੇ ਤੁਸੀਂ ਪੰਜ ਵੇਰ ਇਹ ਪਾਠ ਪੜ੍ਹੋ ਤੇ ਤੁਸੀਂ ਸਾਰੀਆਂ ਮੁਸ਼ਕਲਾਂ ਚੋਂ ਬਾਹਰ ਨਿਕਲ ਸਕਦੇ ਆ। ਕਈ ਵਾਰ ਬੰਦਾ ਸਿਰ ਫੜ ਕੇ ਬਹਿ ਜਾਂਦਾ, ਬੰਦਾ ਡੋਲ ਜਾਂਦਾ, ਬੰਦਾ ਇਕੱਲਾ ਰਹਿ ਜਾਂਦਾ, ਕਿਉਂਕਿ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਵੇਖੇ ਆ ਤੇ ਮੈਂ ਅੱਜ ਤੱਕ ਕਿਉਂ ਨਹੀਂ ਡੋਲੀ, ਮੈਂ ਅੱਜ ਤੱਕ ਪਰੇਸ਼ਾਨੀ ਕਿਉਂ ਨਹੀਂ ਕੱਟੀ, ਮੈਂ ਅੱਜ ਤੱਕ ਕਿਉਂ ਆਪਦੀਆਂ ਮੁਸ਼ਕਲਾਂ ਦੇ ਵਿੱਚੋਂ ਬਾਹਰ ਨਿਕਲੀ ਆਉਂਦੀ ਆ? ਆਪਦੀਆਂ ਮੁਸ਼ਕਲਾਂ ਨਾਲ ਲੜ ਕੇ, ਆਪਦੀਆਂ ਮੁਸ਼ਕਲਾਂ ਦੇ ਨਾਲ ਲੱਫੜੋ ਲੱਫੜੀ ਹੋ ਕੇ ਨਿਕਲਣ ਵਾਲਾ ਹਿਸਾਬ ਆ। ਗੱਲ ਤੁਹਾਨੂੰ ਮੈਂ ਦੱਸਦੀ, ਸੱਚੀ ਆਪਦੀ ਜ਼ਿੰਦਗੀ ਦੀ ਕਹਾਣੀ ਆ। ਤੇ ਮੈਂ ਬਹੁਤ ਜ਼ਿਆਦਾ ਮੁਸ਼ਕਲਾਂ ਵੇਖੀਆਂ, ਕਿਉਂਕਿ ਜਦੋਂ ਮੈਂ ਆਪਦੀ ਮੁਸ਼ਕਲ ਦੇ ਵਿੱਚ ਪੈ ਗਈ ਸੀਗੀ ਤੇ ਇੱਕ ਤਾਂ ਰੱਬ ਨੇ ਸਾਥ ਨਹੀਂ ਦਿੱਤਾ ਸੀ ਕਿਸੇ ਦਾ, ਕਿਉਂਕਿ ਇਕੱਲੇ ਰੱਬ ਦਾ ਹੀ ਸਾਥ ਸੀਗਾ ਤੇ ਰੱਬ ਨੇ ਮੈਨੂੰ ਮੁਸ਼ਕਲਾਂ ਦੇ ਵਿੱਚੋਂ ਕੱਢਿਆ। ਤੇ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਅਨਪੜ੍ਹ ਹੈਗੇ ਹਾਂ ਤੇ ਪਾਠ ਆਪਾਂ ਕਰ ਲੈਂਦੇ ਹਾਂ, ਪਾਠ ਆਪਾਂ ਕਰ ਲੈਂਦੇ ਹਾਂ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਇਹ ਵਾਲਾ ਤੁਸੀਂ ਪਾਠ ਕਰੋ, ਚਾਹੇ ਤੁਸੀਂ ਅਨਪੜ੍ਹ ਆ। ਇਹ ਪਾਠ ਆਪਾਂ ਬੱਚੇ ਨੂੰ ਵੀ ਕਿਸੇ ਨੂੰ ਸਿਖਾ ਦਈਏ, ਉਹ ਬੱਚਾ ਵੀ ਕਰ ਲੈਂਦਾ, ਤੇ ਜੇ ਆਪਾਂ ਅਨਪੜ੍ਹ ਆ ਤਾਂ ਆਪਾਂ ਨੂੰ ਵੀ ਇਹ ਪਾਠ ਬਹੁਤ ਆਸਾਨੀ ਨਾਲ ਆ ਜਾਂਦਾ ਹੈ। ਜੇ ਆਪਾਂ ਨੂੰ ਨਹੀਂ ਵੀ ਆਉਂਦਾ, ਤੁਸੀਂ ਇੱਕ ਦੋ ਦਿਨ ਫੋਨ ਤੇ ਲਾਓ ਤੇ ਫੋਨ ਤੇ ਲਾ ਕੇ ਤੁਸੀਂ ਸਰਚ ਕਰਕੇ ਫੋਨ ਤੇ ਲਾ ਲਓ। ਫੋਨ ਤੇ ਲਾ ਕੇ ਤੁਸੀਂ ਇਹ ਪਾਠ ਸਿੱਖ ਸਕਦੇ ਆ। ਸਿੱਖ ਕੇ ਇਸ ਪਾਠ ਨੂੰ ਕਰੋ ਤੇ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਚੋਂ ਬਾਹਰ ਨਿਕਲੋ। ਠੀਕ ਆ ਜੀ, ਅੱਜ ਦੇ ਵਿਸ਼ੇ ਤੇ ਆਪਾਂ ਤੁਹਾਡੇ ਨਾਲ ਇਹੀ ਗੱਲਾਂ ਕਰਨੀਆਂ।
ਜੇ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਤੁਸੀਂ ਤਾਂ ਵੀ ਆਪਦੇ ਸਿਰਹਾਣੇ ਪਾਠ ਫੋਨ ਤੋਂ ਆਪਾਂ ਲਾ ਸਕਦੇ ਹਾਂ। ਕੀਰਤਨ ਸੋਹਿਲੇ ਦਾ ਪਾਠ ਲਾਇਆ ਕਰੋ, ਰਾਤ ਨੂੰ ਆਪਾਂ ਨੂੰ ਰੱਜ ਕੇ ਨੀਂਦ ਆਉਂਦੀ ਹੈ, ਕੋਈ ਮਾੜਾ ਸੁਪਨਾ ਨਹੀਂ ਆਉਂਦਾ। ਤੇ ਵਾਹਿਗੁਰੂ ਅੱਗੇ ਜਦੋਂ ਤੁਸੀਂ ਸੁਬਾਹ ਜਾਂਦੇ ਆ, ਨਹਾ ਕੇ ਇਸ਼ਨਾਨ ਕਰਕੇ ਗੁਰੂ ਘਰੇ ਜਾਂਦੇ, ਤੇ ਪਰਮਾਤਮਾ ਅੱਗੇ ਪਹਿਲੀ ਅਰਦਾਸ ਕਰਿਆ ਕਰੋ ਸਰਬੱਤ ਦੇ ਭਲੇ ਦੀ ਕਿ ਪਰਮਾਤਮਾ ਤੂੰ ਰਾਤ ਸੁੱਖ ਬਤੀਤ ਕੀਤੀ ਹੈ, ਦਿਨ ਚੜ੍ਹਿਆ, ਸੁੱਖ ਬਤੀਤ ਕਰੀਂ। ਸਤਿਗੁਰੂ ਸੱਚੇ ਪਾਤਸ਼ਾਹ, ਸਾਰਾ ਦਿਨ ਅਸੀਂ ਕਿਸੇ ਦਾ ਮਾੜਾ ਨਾ ਸੋਚੀਏ। ਤੁਸੀਂ ਸਾਨੂੰ ਜ਼ਿੰਦਗੀ ਦਿੱਤੀ ਹੈ, ਤੁਸੀਂ ਸਾਨੂੰ ਸਿੱਧੇ ਰਸਤੇ ਪਾਉਣਾ, ਤੁਸੀਂ ਇਹ ਸਾਨੂੰ ਮਾਨਸ ਦੇਹ ਦਿੱਤੀ ਹੈ, ਇਸ ਮਾਨਸ ਦੇਹ ਤੇ ਸਾਡਾ ਕੋਈ ਹੱਕ ਨਹੀਂ, ਇਹ ਤੁਹਾਡੀ ਦਿੱਤੀ ਹੋਈ ਹੈ। ਤੁਹਾਡੇ ਦਿੱਤੇ ਹੋਏ ਸਵਾਸੇ ਅਸੀਂ ਲੈ ਲੈ ਕੇ ਤੁਰੇ ਫਿਰਦੇ ਹਾਂ। ਤੁਹਾਡੇ ਦਿੱਤੇ ਹੋਏ ਜਿਹੜੇ ਸਾਨੂੰ ਆਹ ਅੰਗ, ਪੈਰ, ਹੱਥ, ਨਿਗਾਹ, ਅੱਖਾਂ ਜੋ ਵੀ ਦਿੱਤਾ, ਤੁਹਾਡਾ ਦਿੱਤਾ ਹੋਇਆ ਲੈ ਕੇ ਤੁਰੇ ਫਿਰਦੇ ਹਾਂ। ਤੇ ਅਸੀਂ ਕਦੇ ਵੀ ਕਿਸੇ ਗੱਲ ਦਾ ਵਾਹਿਗੁਰੂ ਜੀ ਹੰਕਾਰ ਨਾ ਕਰੀਏ। ਜੋ ਵੀ ਤੁਸੀਂ ਦੁਨੀਆ ਤੇ ਜੀਵ ਜੰਤੂ, ਪਸ਼ੂ ਪੰਛੀ, ਜੋ ਵੀ ਇਨਸਾਨ ਸਾਜਿਆ, ਸਭ ਦਾ ਭਲਾ ਕਰਿਓ, ਕਿਸੇ ਤੇ ਮਾੜਾ ਸਮਾਂ ਨਾ ਆਵੇ। ਤੇ ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਇਕੱਲਾ ਰਹਿ ਜਾਂਦਾ ਤੇ ਉਹ ਕਦੇ ਡੋਲੇ ਨਾ। ਕਿਸੇ ਇਨਸਾਨ ਦਾ ਇਨਸਾਨ ਆਸਰਾ ਨਾ ਤੱਕੇ, ਵਾਹਿਗੁਰੂ ਜੀ ਤੁਹਾਡਾ ਆਸਰਾ ਤੱਕੇ। ਕਦਮ ਕਦਮ ਤੇ ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਰਹੀਏ, ਸਾਨੂੰ ਇੰਨਾ ਕੁ ਉੱਦਮ ਬਖਸ਼ਿਓ। ਤੇ ਤੁਸੀਂ ਸਾਨੂੰ ਇੰਨਾ ਹੱਕ ਦਿੱਤਾ ਕਿ ਅਸੀਂ ਇਸ਼ਨਾਨ ਕੀਤਾ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਏ, ਅਸੀਂ ਤੁਹਾਡੀ ਹਜ਼ੂਰੀ 'ਚ ਆ ਕੇ ਆਪਦਾ ਸਿਰ ਝੁਕਾਇਆ, ਤੁਹਾਨੂੰ ਨਤਮਸਤਕ ਹੋ ਕੇ ਮੱਥਾ ਟੇਕਿਆ, ਤੁਹਾਡੇ ਚਰਨਾਂ ਦੇ ਵਿੱਚ ਸਾਡਾ ਸੀਸ ਝੁਕਿਆ। ਅਸੀਂ ਇੰਨੀ ਜੋਗੇ ਹੈ ਨਹੀਂ ਸੀ, ਸਾਨੂੰ ਇੰਨੀ ਜੋਗੇ ਤੁਸੀਂ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੌਥੀ ਪਾਤਸ਼ਾਹ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੀ ਪਾਤਸ਼ਾਹ। ਇਹੀ ਅਰਦਾਸ ਕਰਿਆ ਕਰੋ ਜਾ ਕੇ, ਜਦੋਂ ਆਪਾਂ ਮੱਥਾ ਟੇਕਦੇ ਆਪਾਂ ਇਹੀ ਕਹਿੰਦੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਗੱਲ ਆਪਾਂ ਕਹਿੰਦੇ ਹਾਂ ਜਾ ਕੇ, ਤੇ ਸਰਬੱਤ ਦਾ ਭਲਾ ਦਿਲੋਂ ਮੰਗਿਆ ਕਰੋ। ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰੋ ਕਿ ਕਿਸੇ ਤੇ ਮਾੜਾ ਸਮਾਂ ਨਾ ਆਵੇ। ਕਿਸੇ ਦੀ ਚੜ੍ਹਾਈ ਵੇਖ ਕੇ ਮਨ ਨੂੰ ਜੈਲਸੀ ਨਾ ਕਰਿਆ ਕਰੋ, ਐਂ ਨਾ ਕਿਹਾ ਕਰੋ ਵੀ ਹਾਂ ਕਿਸੇ ਦੀ ਚੜ੍ਹਾਈ ਹੋ ਗਈ, ਅਸੀਂ ਹਜੇ ਇੱਥੇ ਹੀ ਫਿਰਦੇ ਹਾਂ, ਜਾਂ ਅਸੀਂ ਹਜੇ ਐਂ ਤੁਰੇ ਫਿਰਦੇ ਹਾਂ, ਫਲਾਨਾ ਬੰਦਾ ਉੱਥੇ ਪਹੁੰਚ ਗਿਆ, ਫਲਾਨਾ ਉੱਥੇ ਪਹੁੰਚ ਗਿਆ। ਸਭ ਨੂੰ ਮਹਾਰਾਜ ਹੀ ਥੱਲੇ ਕਰਨ ਵਾਲਾ ਤੇ ਸਭ ਨੂੰ ਮਹਾਰਾਜ ਹੀ ਉੱਤੇ ਕਰਨ ਵਾਲਾ। ਬਾਕੀ ਜੇ ਤੁਹਾਨੂੰ ਕੋਈ ਨੈੱਟ ਤੇ ਚੰਗਾ ਮਾੜਾ ਬੋਲਦਾ, ਕਿਸੇ ਦੀ ਗੱਲ ਦਾ ਬੁਰਾ ਨਾ ਮੰਨਿਆ ਕਰੋ, ਆਪਣਾ ਵਧੀਆ ਬੋਲਿਆ ਕਰੋ, ਵਧੀਆ ਕੰਟੈਂਟ ਪਾਇਆ ਕਰੋ ਤੇ ਕੋਈ ਵੀ ਤੁਹਾਨੂੰ ਚੰਗਾ ਨਾ ਮਾੜਾ ਬੋਲ ਨਹੀਂ ਸਕਦਾ। ਜੋ ਵੀ ਵੀਡੀਓ ਬਣਾਉਣੀ ਆ, ਆਪਦੀ ਸੋਚ ਸਮਝ ਕੇ ਬਣਾਓ। ਉਹਨੂੰ ਜਦੋਂ ਬਣਾਉਂਦੇ ਆ ਪਹਿਲਾਂ ਬਾਅਦ 'ਚ ਉਹਨੂੰ ਸੁਣੋ ਵੀ ਅਸੀਂ ਕਿਸੇ ਦੇ ਕੋਈ ਖਿਲਾਫ ਤਾਂ ਨਹੀਂ ਬੋਲਤਾ, ਅਸੀਂ ਕਿਸੇ ਨੂੰ ਮਾੜਾ ਤਾਂ ਨਹੀਂ ਬੋਲਤਾ, ਅਸੀਂ ਕਿਸੇ ਨੂੰ ਗਲਤ ਤਾਂ ਨਹੀਂ ਬੋਲਤਾ, ਸਾਡੇ ਕੱਲ੍ਹ ਨੂੰ ਕੋਈ ਖਿਲਾਫ ਤਾਂ ਨਹੀਂ ਉੱਠ ਕੇ ਖੜ੍ਹਾ ਹੁੰਦਾ। ਅਗਰ ਜੇ ਤੁਹਾਡੇ ਖਿਲਾਫ ਉੱਠ ਕੇ ਕੋਈ ਖੜ੍ਹਾ ਹੁੰਦਾ ਵੀ ਹੈ, ਤੁਹਾਨੂੰ ਫੇਰ ਵੀ ਚੰਗਾ ਬੋਲਣ ਦੇ ਬਾਵਜੂਦ ਵੀ ਕੋਈ ਵੱਧ ਘੱਟ ਬੋਲਦਾ ਜਾਂ ਚੰਗੀ ਮਾੜੀ ਕਹਿੰਦਾ, ਤਾਂ ਤੁਸੀਂ ਕਿਸੇ ਦੀ ਗੱਲ ਦਾ ਇਤਰਾਜ਼ ਨਾ ਕਰੋ, ਕਿਸੇ ਦੀ ਗੱਲ ਦਾ ਗੁੱਸਾ ਨਾ ਕਰੋ। ਵੇਖੋ, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆ ਗਏ ਤੇ ਆਪਾਂ ਨੂੰ ਲੋਕ ਚੰਗਾ ਵੀ ਕਹਿਣਗੇ ਤੇ ਮਾੜਾ ਵੀ ਕਹਿਣਗੇ। ਆਪਾਂ ਨੂੰ ਚੰਗਾ ਵੀ ਸੁਣਨਾ ਪੈਣਾ, ਆਪਾਂ ਨੂੰ ਮਾੜਾ ਵੀ ਸੁਣਨਾ ਪੈਣਾ। ਉਹੀ ਹਿਸਾਬ ਆਪਾਂ ਨੂੰ ਪਰਮਾਤਮਾ ਦੇ ਦਿੱਤੀ ਹੋਈ ਜ਼ਿੰਦਗੀ ਦਾ। ਜਦੋਂ ਆਪਾਂ ਆਪਦੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਵਾਹਿਗੁਰੂ ਚੰਗਾ ਟਾਈਮ ਦਿਖਾਊ, ਆਪਾਂ ਨੂੰ ਵਾਹਿਗੁਰੂ ਮਾੜਾ ਟਾਈਮ ਵੀ ਦਿਖਾਊ। ਤੇ ਜੇ ਆਪਾਂ ਲੋਕਾਂ ਤੋਂ ਬਚਣਾ ਹੈ, ਲੋਕਾਂ ਦੀ ਤੂੰ ਤੂੰ ਮੈਂ ਮੈਂ ਚੋਂ ਨਿਕਲਣਾ, ਤੇ ਆਪਾਂ ਨੂੰ ਚੰਗਾ ਬੋਲਣਾ ਪਊਗਾ ਤੇ ਚੰਗਾ ਸੋਚਣਾ ਪਊਗਾ।
ਤੇ ਲੋਕਾਂ ਨੂੰ ਆਪਾਂ ਜਵਾਬ ਨਹੀਂ ਦੇ ਸਕਦੇ, ਠੀਕ ਆ। ਉਹੀ ਹਿਸਾਬ ਜਿਵੇਂ ਪਰਮਾਤਮਾ ਨੇ ਆਪਣੇ 'ਤੇ ਵਕਤ ਪਾਤਾ, ਮਾੜਾ ਸਮਾਂ ਆ ਗਿਆ ਜਾਂ ਕੁਛ ਵੀ ਆ, ਤੇ ਆਪਾਂ ਉਹਦੇ ਚੋਂ ਨਿਕਲਣਾ ਤੇ ਆਪਾਂ ਪਾਠ ਕਰਕੇ ਹੀ ਨਿਕਲ ਸਕਦੇ ਹਾਂ। ਪਾਠ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਨੂੰ ਕੋਈ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਆਉਂਦਾ, ਕੋਈ ਪਰੇਸ਼ਾਨੀ ਨਹੀਂ ਆਉਂਦੀ, ਕੋਈ ਮੁਸ਼ਕਲ ਨਹੀਂ ਆਉਂਦੀ। ਆਪਾਂ ਨੂੰ ਦੁੱਖ ਵੀ ਆਉਣਗੇ, ਸੁੱਖ ਵੀ ਆਉਣਗੇ, ਪਰ ਜੇ ਆਪਾਂ ਪਾਠ ਕਰਦੇ ਹਾਂ, ਪਾਠ ਕਰਨ ਦੇ ਨਾਲ ਆਪਾਂ ਨੂੰ ਲੜਨ ਦੀ ਤਾਕਤ ਆਉਂਦੀ ਆ, ਆਪਾਂ ਅੰਦਰੋਂ ਲੜ ਸਕਦੇ ਹਾਂ। ਤੇ ਬਾਕੀ ਕਿਸੇ ਚੀਜ਼ ਦਾ ਆਪਾਂ ਹੰਕਾਰ ਨਹੀਂ ਕਰ ਸਕਦੇ। ਆ ਜਿਹੜੇ ਹੱਥ ਦਿੱਤੇ ਵੀ ਪਰਮਾਤਮਾ ਨੇ ਦਿੱਤੇ ਆ। ਵਾਹਿਗੁਰੂ ਨੂੰ ਐਂ ਕਿਹਾ ਕਰੋ ਵੀ ਜਿਹੜਾ ਦਿਲ ਦਿੱਤਾ ਵਾਹਿਗੁਰੂ, ਇਹਦੇ ਨਾਲ ਮੈਂ ਕਿਸੇ ਦਾ ਮਾੜਾ ਸੋਚਾਂ ਨਾ, ਜਿਹੜੇ ਤੂੰ ਕਦਮ ਦਿੱਤੇ ਇਹਨਾਂ ਨਾਲ ਮੈਂ ਕਿਸੇ ਮਾੜੇ ਬੰਦੇ ਕੋਲੇ ਨਾ ਇਹਨਾਂ ਕਦਮਾਂ ਨਾਲ ਚੱਲ ਕੇ ਜਾਵਾਂ। ਆਹ ਜਿਹੜੇ ਨੇਤਰ ਦਿੱਤੇ ਇਹਨਾਂ ਨਾਲ ਮੈਂ ਕਿਸੇ ਦਾ ਮਾੜਾ ਵੇਖਾਂ ਨਾ। ਤੇ ਵਾਹਿਗੁਰੂ ਅੱਗੇ ਬਸ ਇਹੀ ਅਰਦਾਸ ਕਰਿਆ ਕਰੋ, ਪਰਮਾਤਮਾ ਦਾ ਦੋ ਵੇਲੇ ਸ਼ੁਕਰ ਕਰਿਆ ਕਰੋ, ਰੋਟੀ ਪਾਣੀ ਖਾਂਦੇ, ਉੱਠਦੇ ਬਹਿੰਦੇ ਵਾਹਿਗੁਰੂ ਨੂੰ ਭੁੱਲੋ ਨਾ, ਉਹਨੂੰ ਯਾਦ ਰੱਖੋ। ਕਿਸੇ ਦੇ ਧੀ ਪੁੱਤ ਨੂੰ ਪੁੱਠੇ ਕੰਮ 'ਤੇ ਨਾ ਲਾਓ, ਕਿਸੇ ਦੇ ਧੀ ਪੁੱਤ ਨੂੰ ਕਿਸੇ ਨਸ਼ੇ ਪੱਤੇ 'ਚ ਨਾ ਲਾਓ। ਸਭ ਦਾ ਭਲਾ ਮੰਗੋ ਤੇ ਸਭ ਦਾ ਵਾਹਿਗੁਰੂ ਭਲਾ ਕਰੇ। ਸਤਿਗੁਰੂ ਸੱਚੇ ਪਾਤਸ਼ਾਹ ਜਿਸ ਨੇ ਜ਼ਿੰਦਗੀ ਦਿੱਤੀ ਆ। ਦੁਨੀਆ ਕਹਿ ਦਿੰਦੀ ਜ਼ਿੰਦਗੀ ਖਤਮ ਹੋ ਜਾਣੀ ਆ, ਜ਼ਿੰਦਗੀ ਐਂ ਹੋ ਜਾਣੀ ਆ, ਲੋਕਾਂ ਨੇ ਖਤਮ ਹੋ ਜਾਣਾ, ਤਬਾਹ ਹੋ ਜਾਣਾ। ਉਹ ਪਰਮਾਤਮਾ 'ਤੇ ਭਰੋਸਾ ਰੱਖੋ ਜਿਹਨੇ ਦੁਨੀਆ ਸਾਜੀ ਆ, ਜਿਹਨੇ ਆਪਾਂ ਨੂੰ ਇਸ ਦੁਨੀਆ 'ਤੇ ਭੇਜਿਆ, ਉਹਨੇ ਕੁਛ ਲੈ ਕੇ ਭੇਜਿਆ, ਇੱਕੇ ਵਾਰੀ ਥੋੜ੍ਹਾ ਲੋਕਾਂ ਨੂੰ ਦੁਨੀਆ ਨੂੰ ਚੱਕ ਲੂਗਾ। ਸੋ ਕਦੇ ਵੀ ਕਿਸੇ ਦੀਆਂ ਗੱਲਾਂ 'ਤੇ ਕਿਸੇ ਦੀਆਂ ਭਰੋਸਾ ਨਾ ਕਰੋ, ਆਪਦੇ ਮਕਸਦ ਨਾਲ ਚੱਲੋ। ਵਾਹਿਗੁਰੂ ਦੇ ਦਿੱਤੇ ਹੋਏ ਜਿਹੜੇ ਸਵਾਸੇ ਆ, ਇਹ ਜਿੰਨਾ ਚਿਰ ਆਪਾਂ ਨੂੰ ਦਿੱਤੇ ਆ, ਆਪਾਂ ਓਨਾ ਚਿਰ ਉਦੋਂ ਭੋਗ ਕੇ ਹੀ ਇਸ ਦੁਨੀਆ ਤੋਂ ਜਾਵਾਂਗੇ। ਆਪਾਂ ਪਹਿਲਾਂ ਨਹੀਂ ਮਰਨ ਲੱਗੇ, ਨਾ ਹੀ ਐਡੀ ਕੋਈ ਆਸਾਨ ਹੁੰਦੀ ਹੈ ਮੌਤ ਵੀ ਜਿਹੜੀ ਇੱਕ ਸਕਿੰਟ ਦੇ ਵਿੱਚ ਆ ਜੂ। ਚਲੋ ਆਉਂਦੀ ਵੀ ਹੈ, ਜਿਹੜੀਆਂ ਕੋਈ ਐਕਸੀਡੈਂਟਾਂ ਦੌਰਾਨ ਮੌਤਾਂ ਹੋ ਜਾਂਦੀਆਂ ਤੇ, ਪਰ ਸਭ ਤੋਂ ਜ਼ਰੂਰੀ ਆ ਪਰਮਾਤਮਾ 'ਤੇ ਭਰੋਸਾ ਰੱਖੋ। ਜੇ ਤੁਹਾਡੇ 'ਤੇ ਕਿੱਦਾਂ ਦਾ ਵੀ ਸਮਾਂ ਹੈ, ਤੁਸੀਂ ਪਾਠ ਕਰੋ, ਉਸ ਸਮੇਂ 'ਚ ਤੁਸੀਂ ਬਹੁਤ ਆਸਾਨੀ ਨਾਲ ਬਾਹਰ ਨਿਕਲ ਸਕਦੇ ਆ। ਤੇ ਵਾਹਿਗੁਰੂ 'ਤੇ ਵਿਸ਼ਵਾਸ ਰੱਖੋ, ਕਿਸੇ ਦਾ ਮਾੜਾ ਨਾ ਸੋਚੋ। ਜਦੋਂ ਰੋਟੀ ਖਾਂਦੇ ਉਦੋਂ ਵੀ ਪਰਮਾਤਮਾ ਨੂੰ ਨਿਵਾਲਾ ਪਾਉਣ ਲੱਗੇ ਯਾਦ ਰੱਖਿਆ ਕਰੋ ਕਿ ਸਤਿਗੁਰੂ ਤੁਸੀਂ ਸਾਨੂੰ ਇਹ ਜ਼ਿੰਦਗੀ ਦਿੱਤੀ ਆ ਤੇ ਤੁਹਾਡੇ ਹੁਕਮ ਨਾਲ ਅਸੀਂ ਰੋਟੀ ਦੀ ਬੁਰਕੀ ਅੰਦਰ ਕਰਨ ਲੱਗੇ ਆ। ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਤੇ ਅੱਜ ਮੈਂ ਜਾਣਾ ਸੀਗਾ ਅੰਮ੍ਰਿਤ ਛਕਣ ਤੇ ਕੁਛ ਇਹੋ ਜਿਹੀ ਮਜਬੂਰੀ ਪੈ ਗਈ ਜਿਹਦੇ ਕਰਕੇ ਮੈਂ ਅੰਮ੍ਰਿਤ ਨਹੀਂ ਛਕਣ ਜਾ ਸਕੀ। ਇੱਕ ਤਾਂ ਮੁੰਡਾ ਘਰੇ ਹੈ ਨਹੀਂ ਸੀਗਾ ਤੇ ਦੂਜੀ ਗੱਲ ਆ ਵੀ ਮੈਂ ਥੋੜ੍ਹੀ ਜਿਹੀ ਮੁਸ਼ਕਲ ਦੇ ਵਿੱਚ ਸੀਗੀ, ਹੁਣ ਮੈਂ ਤੁਹਾਨੂੰ ਕੀ ਦੱਸਾਂ। ਤੇ ਚਲੋ ਕੋਈ ਨਹੀਂ, ਕਿਤੇ ਸਮਾਂ ਪੈਣ 'ਤੇ ਤੁਹਾਨੂੰ ਇਸ ਵੀ ਗੱਲ ਦਾ ਆਪਾਂ ਜਵਾਬ ਦੇਵਾਂਗੇ ਵੀ ਮੈਂ ਕਿਉਂ ਨਹੀਂ ਗਈ ਜਦੋਂ ਮੈਂ ਅੰਮ੍ਰਿਤ ਛਕ ਲਿਆ। ਵਾਹਿਗੁਰੂ ਮੇਰੇ 'ਤੇ ਕਿਰਪਾ ਕਰੇ, ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਮੇਰੀ ਮਿੰਨਤ ਆ, ਮੇਰੀ ਅਰਦਾਸ ਆ, ਮੇਰੀ ਬੇਨਤੀ ਆ ਕਿ ਵਾਹਿਗੁਰੂ ਮੇਰੇ 'ਤੇ ਕਿਰਪਾ ਕਰੋ ਤੁਸੀਂ, ਤੇ ਮੈਂ ਅੰਮ੍ਰਿਤ ਛਕਣਾ ਚਾਹੁੰਦੀ ਆ। ਤੇ ਮੈਂ ਗੁਰੂ ਗੁਰੂ ਸਾਹਿਬ ਦੇ ਲੜ ਲੱਗੀ ਤਾਂ ਹੈਗੀ ਆ, ਫਿਰ ਵੀ ਮੈਂ ਹੋਰ ਚਾਹੁੰਦੀ ਅੰਦਰੋਂ ਵੀ ਮੈਂ ਵਾਹਿਗੁਰੂ ਦੇ ਸ਼ਬਦਾਂ ਦੇ ਨਾਲ ਜੁੜਾਂ, ਵਾਹਿਗੁਰੂ ਦੇ ਨਾਮ ਨਾਲ ਜੁੜਾਂ, ਵਾਹਿਗੁਰੂ ਦੇ ਚਰਨਾਂ ਦੇ ਨਾਲ ਮੈਂ ਜੁੜਾਂ ਤੇ ਪਰਮਾਤਮਾ ਮੈਨੂੰ ਆਪਦੇ ਚਰਨਾਂ ਦੇ ਵਿੱਚ ਸੁਮੱਤ ਬਖਸ਼ਣ ਕਿ ਮੈਂ ਵਾਹਿਗੁਰੂ ਦੇ ਨਾਮ ਵਾਲੀ ਬਣ ਜਾਂ। ਕਿਉਂਕਿ ਜਿਹੜੀ ਆਪਾਂ ਦਸਤਾਰ ਪਾਉਂਦੇ ਹਾਂ, ਅੰਮ੍ਰਿਤ ਛਕਦੇ ਹਾਂ, ਉਹਦੀ ਗੱਲ ਕੁਛ ਵੱਖਰੀ ਹੁੰਦੀ ਹੈ। ਜਿਹੜਾ ਆਪਾਂ ਵੈਸੇ ਹੀ ਗੁਰੂ ਸਾਹਿਬ ਦਾ ਨਾਂ ਜਪਦੇ ਹਾਂ, ਫਿਰ ਵੀ ਜਪਦੇ ਤਾਂ ਆਪਾਂ ਦਿਲੋਂ ਆਪਾਂ ਕਹਿੰਦੇ ਹਾਂ ਕਿ ਵਾਹਿਗੁਰੂ ਨੂੰ ਅਸੀਂ ਨਹੀਂ ਭੁੱਲਦੇ। ਹਿਰਦਾ ਸਾਫ਼ ਹੋਵੇ ਇਨਸਾਨ, ਕੋਈ ਹੋਰ ਚੀਜ਼ ਵਕਤ ਜਿਹੜੀਆਂ ਆਪਾਂ ਨਹੀਂ ਖਾਂਦੇ ਹੁੰਦੇ, ਪਾਠ ਕਰਦੇ, ਉਹ ਨਾ ਖਾਵੇ।
ਤੇ ਵਾਹਿਗੁਰੂ ਨੇ ਜਿਹੜੀ ਆਪਾਂ ਨੂੰ ਸਿੰਪਲ ਰੋਟੀ ਬਖਸ਼ੀ ਹੋਈ ਆ, ਉਹ ਆਪਾਂ ਖਾ ਕੇ ਵਾਹਿਗੁਰੂ ਦਾ ਸ਼ੁਕਰ ਕਰਦੇ ਆ। ਤੇ ਆਪਾਂ ਕਦੇ ਵੀ ਹੰਕਾਰ ਨਹੀਂ ਕਰਦੇ ਕਿਸੇ ਵੀ ਗੱਲ ਦਾ ਤੇ ਨਾ ਹੀ ਵਾਹਿਗੁਰੂ ਕਰਾਵੇ। ਤੇ ਅੱਜ ਦੀ ਵੀਡੀਓ ਇਸੇ ਵਿਸ਼ੇ ਤੇ ਸੀਗੀ ਵੀ ਭਾਈ ਤੁਸੀਂ ਪਾਠ ਕਰੋ ਤੇ ਪਾਠ ਕਰਕੇ ਕਿਸੇ ਵੀ ਮੁਸ਼ਕਲ ਨੂੰ ਤੁਸੀਂ ਪਾਰ ਕਰ ਸਕਦੇ ਆ। ਇਹ ਨਹੀਂ ਹੈਗਾ ਵੀ ਜੇ ਆਪਾਂ ਪਾਠ ਕਰਦੇ ਆਪਾਂ ਨੂੰ ਮੁਸ਼ਕਲਾਂ ਆਉਂਦੀਆਂ ਨਹੀਂ, ਮੁਸ਼ਕਲਾਂ ਆਉਂਦੀਆਂ ਵਾ, ਪਰ ਜ਼ਿੰਦਗੀ ਚੋਂ ਨਿਕਲਣ ਦਾ ਆਪਾਂ ਨੂੰ ਮੁਸ਼ਕਲਾਂ ਰਾਹ ਪਾਠ ਦਿੰਦਾ ਵਾ। ਤੇ ਤੁਸੀਂ ਜਦੋਂ ਵੀ ਇਸ਼ਨਾਨ ਕਰਨਾ ਹੁੰਦਾ, ਉਦੋਂ ਇਸ਼ਨਾਨ ਕਰਨ ਲੱਗੇ ਵੀ ਜਦੋਂ ਗੁਰੂ ਘਰੇ ਜਾ ਕੇ ਇਸ਼ਨਾਨ ਕਰਦੇ ਆ, ਉਦੋਂ ਵੀ ਇਹ ਗੱਲ ਕਿਹਾ ਕਰੋ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਤੇ ਇਹ ਲਫ਼ਜ਼ ਬੋਲ ਕੇ ਇਸ਼ਨਾਨ ਕਰਨਾ ਚਾਹੀਦਾ। ਕਿਤੇ ਵੀ ਤੁਸੀਂ ਜਾਂਦੇ ਆ, ਗੁਰੂ ਘਰ ਤਾਂ ਗੁਰੂ ਘਰ ਹੀ ਆ, ਤੇ ਤੁਸੀਂ ਇਹ ਲਫ਼ਜ਼ ਬੋਲ ਕੇ ਇਸ਼ਨਾਨ ਕਰਿਆ ਕਰੋ, ਠੀਕ ਆ। ਤੇ ਵਾਹਿਗੁਰੂ ਦਾ ਨਾਮ ਜਪਿਆ ਕਰੋ ਤੇ ਆਪਦੀਆਂ ਜਿਹੜੀਆਂ ਪਰੇਸ਼ਾਨੀਆਂ ਉਹਨਾਂ ਤੋਂ ਘਬਰਾਇਆ ਨਾ ਕਰੋ। ਕੋਈ ਕਈ ਦਵਾਈ ਪੀ ਕੇ ਦੂਜਿਆਂ ਨੇ ਆਪਣੇ ਆਪ ਨੂੰ ਖਤਮ ਕਰ ਲੈਂਦੇ ਆ, ਕੋਈ ਫਾਹਾ ਲੈ ਕੇ ਕਰ ਲੈਂਦੇ ਆ ਤੇ ਕੋਈ ਨਹਿਰ 'ਚ ਡਿੱਗ ਕੇ ਖਤਮ ਆਪਦੇ ਆਪ ਨੂੰ ਕਰ ਲੈਂਦੇ ਆ। ਇਹ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਦੋਸਤੋ ਆਉਂਦੀਆਂ ਹੀ ਰਹਿੰਦੀਆਂ ਤੇ ਆਪਦੀ ਜ਼ਿੰਦਗੀ ਖਤਮ ਨਾ ਕਰਿਆ ਕਰੋ। ਇਹ ਜਿਹੜਾ ਮਨੁੱਖਾ ਜੀਵਨ ਆ, ਆਪਾਂ ਨੂੰ ਵਾਰ-ਵਾਰ ਨਹੀਂ ਮਿਲਣਾ। ਇਹ ਜ਼ਿੰਦਗੀ ਆਪਾਂ ਨੂੰ ਇੱਕ ਵਾਰ ਹੀ ਮਿਲੀ ਆ। ਇਹ ਨਹੀਂ ਪਤਾ ਵੀ ਮੁੜ ਕੇ ਆਪਾਂ ਨੂੰ ਇਹ ਜ਼ਿੰਦਗੀ ਮਿਲਣੀ ਆ ਕਿ ਨਹੀਂ। ਤੇ ਜੇ ਆਪਾਂ ਪਾਠ ਕਰਾਂਗੇ, ਜੇ ਆਪਾਂ ਵਾਹਿਗੁਰੂ ਦਾ ਸ਼ੁਕਰ ਕਰਾਂਗੇ, ਉਸ ਨੂੰ ਦੋ ਵੇਲੇ ਯਾਦ ਰੱਖਾਂਗੇ, ਉੱਠਦੇ ਬਹਿੰਦੇ ਤੇ ਰਾਤ ਨੂੰ ਵੀ ਪੈਣ ਲੱਗੇ ਪਰਮਾਤਮਾ ਦਾ ਧੰਨਵਾਦ ਕਰਕੇ ਪਵਾਂਗੇ ਤੇ ਸਵੇਰੇ ਮੰਜੇ ਤੋਂ ਉੱਠਣ ਲੱਗੇ ਵੀ ਪਹਿਲਾਂ ਰੱਬ ਦਾ ਸ਼ੁਕਰ ਕਰਾਂਗੇ ਵੀ ਸ਼ੁਕਰ ਆ ਵਾਹਿਗੁਰੂ, ਤੂੰ ਅੱਜ ਦਾ ਦਿਨ ਚੜ੍ਹਾਇਆ ਤੇ ਰਾਤ ਵੀ ਤੇਰੇ ਨਾਲ ਹੀ ਸੁੱਖ ਬਤੀਤ ਆਸਰੇ ਨਾਲ ਹੋਈ ਹੈ ਤੇ ਦਿਨ ਵੀ ਵਾਹਿਗੁਰੂ ਤੁਹਾਡੇ ਆਸਰੇ ਨਾਲ ਹੀ ਸੁੱਖ ਬਤੀਤ ਹੋਣਾ ਵਾ। ਤੇ ਜੇ ਆਪਾਂ ਇਹ ਗੱਲ ਕਹਿੰਦੇ ਆ ਤਾਂ ਫੇਰ ਹੋ ਸਕਦਾ ਵੀ ਪਰਮਾਤਮਾ ਆਪਾਂ ਨੂੰ ਜੰਮਣ ਮਰਨ ਤੋਂ ਰਹਿਤ ਕਰ ਦੇਵੇ ਤੇ ਆਪਦੇ ਚਰਨਾਂ 'ਚ ਸੁਮੱਤ ਬਖਸ਼ ਲਵੇ। ਤੇ ਅੱਜ ਦੀ ਵੀਡੀਓ ਆਪਣੀ ਇਸੇ ਮੁੱਦੇ ਤੇ ਸੀਗੀ ਤੇ ਅੱਜ ਦੀ ਵੀਡੀਓ ਤੋਂ ਕਰਦੇ ਆ ਇੱਥੇ ਹੀ ਸਮਾਪਤ ਤੇ ਤੁਹਾਡੇ ਤੋਂ ਲੈਂਦੇ ਆ ਇਜਾਜ਼ਤ। ਤੇ ਵੀਡੀਓ ਜਿਹਨੇ ਮੇਰੀ ਐਂਡ ਤੱਕ ਵੇਖੀ ਆ ਤੇ ਬਹੁਤ ਬਹੁਤ ਧੰਨਵਾਦ। ਜੇ ਕੋਈ ਗਲਤੀ ਫਲਤੀ ਹੁੰਦੀ ਆ ਤਾਂ ਮੈਨੂੰ ਤੁਸੀਂ ਦੱਸਿਆ ਕਰੋ ਵੀ ਇੱਥੇ ਤੁਸੀਂ ਆਹ ਗਲਤੀ ਕਰ ਰਹੇ ਹੋ ਤੇ ਇੱਥੋਂ ਵੀ ਵੀਡੀਓ ਸਹੀ ਬਣਾਓ ਤੁਸੀਂ, ਤੇ ਆਪਾਂ ਅੱਗੇ ਤੋਂ ਉਹ ਗੱਲ ਨੂੰ ਰਿਪੀਟ ਕਰਾਂਗੇ। ਤੁਹਾਡੀ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਵੀਡੀਓ ਸਹੀ ਬਣਾ ਰਹੀ ਹਾਂ ਜਾਂ ਗਲਤ ਬਣਾ ਰਹੀ ਹਾਂ। ਤੇ 6 ਵਜੇ ਆਪਣੀ ਵੀਡੀਓ ਆ ਜਾਇਆ ਕਰੂਗੀ ਮੇਰੇ ਚੈਨਲ ਤੇ 3829 ਤੇ, ਤੇ ਤੁਸੀਂ 6:30 ਵਜੇ ਮੇਰੀ ਵੀਡੀਓ ਦੇਖ ਸਕਦੀਆਂ। ਤੇ ਸਾਰੀਆਂ ਭੈਣਾਂ ਦਾ ਤੇ ਸਾਰੇ ਮੇਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਕਿ ਤੁਸੀਂ ਮੇਰੇ ਚੈਨਲ ਨੂੰ ਸਪੋਰਟ ਕਰਦੇ ਆ ਤੇ ਸਪੋਰਟ ਕਰਦੇ ਰਹੋ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਆਪਾਂ ਤੁਹਾਡੀ ਸਪੋਰਟ ਸਦਕਾ ਹੀ ਕਿਸੇ ਮੁਕਾਮ ਤੇ ਪਹੁੰਚਣਾ। ਤੇ ਆਪਾਂ ਰੋਜ਼ ਜਿਹੜੀ ਵੀਡੀਓ ਪਾਇਆ ਕਰਾਂਗੇ ਤੇ 6 ਵਜੇ ਪਾਇਆ ਕਰਾਂਗੇ, ਦੁਬਾਰਾ ਫੇਰ ਤੁਹਾਨੂੰ ਦੱਸਦੇ ਹਾਂ। ਤੇ ਗਰਮੀ ਬਹੁਤ ਆ, ਮੈਂ ਪੱਖਾ ਬੰਦ ਕਰਕੇ ਵੀਡੀਓ ਬਣਾਈ ਸੀ, ਮੱਖੀਆਂ ਨੇ ਬਹੁਤ ਲਹੂ ਪੀਤਾ। ਤੇ ਚਲੋ ਜੀ, ਅੱਜ ਦਿਓ ਇਜਾਜ਼ਤ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ।
ਤੇ ਜਗਮੀਤ ਵੱਲੋਂ ਵੀ ਸਤਿ ਸ੍ਰੀ ਅਕਾਲ, ਠੀਕ ਆ। ਤੇ ਜੇ ਕੋਈ ਗਲਤੀ ਨਾਲ ਗਲਤ ਮੇਰੇ ਤੋਂ ਲਫ਼ਜ਼ ਯੂਜ਼ ਹੋ ਗਿਆ ਹੋਵੇ ਤੇ ਉਹਦੇ ਲਈ ਮੈਂ ਮਾਫੀ ਚਾਹੂੰਗੀ।
ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਆ, ਫੋਲੋ ਕਰ ਲਿਓ।
ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।
ਸਬਸਕ੍ਰਾਈਬ ਕਰ ਲਿਓ ਤੇ ਜੇ ਕੋਈ ਗਲਤੀ ਫਲਤੀ ਹੋਈ ਤਾਂ ਉਹਦੇ ਲਈ ਮਾਫ ਕਰ ਦਿਓ ਜੇ।
ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੁਸੀਂ ਲਾਈਕ ਨਹੀਂ ਕਰਦੇ ਨਾਲ ਹੀ ਸ਼ੇਅਰ ਕਰ ਦਿਓ।
ਵੀ ਅਸੀਂ ਕੀ ਗਲਤੀ ਕਰੀ ਆ ਜਾਂ ਕੋਈ ਮਾੜਾ ਮੋਟਾ ਹੋ ਜਾਂਦਾ ਇੱਧਰ ਉੱਧਰ ਹਨਾ, ਮੈਂ ਵੀ ਅਨਪੜ੍ਹ ਆ। ਵੇਖੋ, ਕਹਿੰਦੇ ਹੁੰਦੇ ਆ ਸੰਗਤ ਜਿਹੜੀ ਹੁੰਦੀ ਉਹ ਮਾਫ ਕਰਨ ਵਾਲੀ ਹੁੰਦੀ ਆ, ਤੇ ਜੇ ਕੋਈ ਗਲਤੀ ਫਲਤੀ ਨਾਲ ਗਲਤ ਵੀ ਬਚਨ ਨਿਕਲ ਗਿਆ ਤਾਂ ਤੁਸੀਂ ਜ਼ਰੂਰ ਮੈਨੂੰ, ਮੈਂ ਖਿਮਾ ਚਾਹੂੰਗੀ। ਠੀਕ ਆ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।